ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਇਸ ਪੇਜ ਨਾਲ ਜੁੜੇ, ਚੈਨਲ ਨਾਲ, ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬਰਨਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬੜਾ ਪਿਆਰ ਸਤਿਕਾਰ ਬਖਸ਼ ਰਹੇ ਜੀ, ਧੰਨਵਾਦੀ ਹਾਂ ਸਾਰਿਆਂ ਦੇ, ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ, ਕਿਉਂਕਿ ਬੜਾ ਵਧੀਆ ਰਿਸਪੌਂਸ ਦਿੰਦੇ ਆ ਤੇ ਸਾਰੇ ਵਧੀਆ ਕਾਰੋਬਾਰ ਆਪਣਾ ਚਲਾ ਰਹੇ ਆ। ਠੀਕ ਆ ਜੀ, ਬੇਨਤੀ ਕਰਦੇ ਹਾਂ ਕਿਸੇ ਵੀ ਭੈਣ ਭਰਾ ਨੂੰ ਕੋਈ ਵੀ ਸਾਡੇ ਤੋਂ ਐਡ ਕਰਾਉਂਦਾ ਆਪਣੇ ਪਸ਼ੂਆਂ ਦੀ, ਜਿਹੜੀ ਡਿਟੇਲ ਸਾਰੀ ਦੱਸਿਆ ਕਰੇ। ਕੋਈ ਵੀ ਕੋਈ ਕਾਜਨਾ ਪਸ਼ੂ 'ਚ ਹੋਵੇ, ਜੇ ਕੋਈ ਹੋਵੇ ਤੇ ਸਿੱਧੀ ਗੱਲਬਾਤ ਦੱਸ ਕੇ ਆਪਣੀ ਜਿਹੜੀ ਆ ਡਿਟੇਲ ਦਿਆ ਕਰੇ, ਕਿਉਂਕਿ ਕਿਸੇ ਭੈਣ ਭਰਾ ਨੂੰ ਕੋਈ ਦਿੱਕਤ ਨਾ ਆਵੇ। ਤੇ ਖਰੀਦਣ ਵਾਲੇ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਜ਼ਰੂਰ ਨਰਖ ਪਰਖ ਤਸੱਲੀ ਤੁਹਾਡਾ ਫਰਜ਼ ਆ, ਪੈਸੇ ਲਾਉਣੇ ਹੁੰਦੇ ਕਰਕੇ ਤਸੱਲੀਆਂ ਲੈ ਕੇ ਜਾਇਆ ਕਰੋ। ਠੀਕ ਆ ਜੀ, ਪਹਿਲੀ ਗੱਲ ਤੇ ਕੋਈ ਵੀ ਸਾਡੇ ਏਰੀਏ ਦਾ ਜਿੰਦੀ ਵੀਡੀਓ ਪਾਈ ਦੀ ਕੋਈ ਵੀ ਐਸਾ ਵੀਰ ਨਹੀਂ ਮਾੜਾ, ਠੀਕ ਆ, ਸਾਰੀ ਡਿਟੇਲ ਦੱਸੂਗਾ ਤੇ ਤਸੱਲੀ ਦਾ ਕੰਮ ਹੈ ਤੁਹਾਡਾ। ਹੁਣ ਲੈਨੇ ਆ ਵੀਰ ਸਾਰਜ ਤੋਂ ਡਿਟੇਲ। ਪਿੰਡ ਬਰਨਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਚਾਰ ਐਨੀਮਲ ਵਿਕਾਊ ਆ, ਤਿੰਨ ਝੋਟੀਆਂ ਇਹਦੇ ਵਿੱਚੋਂ ਸੂਈਆਂ ਸੋਈਆਂ ਤੇ ਇੱਕ ਵੈੜ ਚੰਗੀ ਸੋਹਣੀ ਲਿਆਂਦੀ ਆ। ਤੇ ਆਓ ਲਈਏ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਚੜ੍ਹਦੀ ਕਲਾ ਭਰਾ, ਹੋਰ ਸੁਣਾਓ ਜੀ?
ਚੜ੍ਹਦੀ ਕਲਾ ਸਾਹਿਬ, ਤੁਸੀਂ ਸੁਣਾਓ ਕੀ ਹਾਲ ਚਾਲ? ਪਰਿਵਾਰ ਪਰਿਵਾਰ ਦੀ ਸੁਣਾਓ ਜੀ।
ਵਧੀਆ, ਚੜ੍ਹਦੀ ਕਲਾ, ਸਤਿਗੁਰਾਂ ਦੀ ਕਿਰਪਾ ਜੀ।
ਚੜ੍ਹਦੀ ਕਲਾ ਚਾਹੀਦੀ।
ਤੇ ਨਾਮ ਦੱਸੀਏ ਜੀ।
ਨਾਮ ਸਾਰਜ ਸਿੰਘ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ, ਤਰਨਤਾਰਨ ਸਾਹਿਬ।
ਹਾਂਜੀ।
ਤੇ ਮੋਬਾਈਲ ਨੰਬਰ?
ਛਿਆਨਵੇਂ ਪੁਆਇੰਟ ਅਠੱਤੀ ਛਿਆਲੀ ਨੌ ਇਕਵੰਜਾ।
ਠੀਕ ਹੈ ਜੀ। ਤੇ ਆਪਾਂ ਕਰੀਏ ਗਾਂ ਤੋਂ ਸ਼ੁਰੂ ਕਰ ਲਈਏ।
ਜ਼ਰੂਰ ਜੀ।
ਠੀਕ ਆ, ਗਾਂ ਚੰਗੀ ਸੋਹਣੀ ਤੇ ਕਿੰਨਵਾਂ ਸੂਆ ਆ ਗਈ
ਇਹ ਤੀਜਾ ਸੂਆ ਸੂਈ ਹੈ,
ਤੇ ਕਿੰਨਾ ਕੁ ਬੌਲਾ ਬੂਲਾ, ਕਿੰਨਾ ਕਿੱਦਾਂ ਦੀ ਸੂਈ ਆ?
ਕੱਲ੍ਹ ਰਾਤ ਦੀ ਸੂਈ ਹੈ।
ਕੱਲ ਰਾਤ ਦੀ ਸੂਈ ਆ।
ਹਾਂਜੀ, ਬਾਰਾਂ ਕਿਲੋ ਬੋਲਾ ਹੈ।
ਕਿਆ ਬਾਤਾਂ ਹੈ, ਬਾਰਾਂ ਮੌਕੇ ਦਾ।
ਹਾਂਜੀ,
ਕਿੰਨਾ ਕੁ ਤੁਹਾਡੇ ਅੜਗੇ ਨਾਲ ਕਰ ਜੂ?
ਘਰ ਵਾਲੇ ਤੇ ਆਂਦੇ ਸੀ ਪੱਚੀ ਲੀਟਰ ਤੇ, ਨਹੀਂ ਤੇ ਵੀਹ ਬਾਈ ਦੇ ਖੁੱਲਾ ਡੁੱਲਾ ਨਾ।
ਅੱਛਾ, ਵੀਹ ਕਿਲੋ। ਨਹੀਂ, ਵੱਛੀ ਵੀ ਚੰਗੀ ਤੇਰੀ।
ਹਾਂ,
ਇਹਨੂੰ ਲਾ ਦੀ ਕਰਾਂ, ਆਰਡਰ ਕੁਆਲਿਟੀ ਵਿਖਾਈਏ। ਲਓ ਜੀ ਸੱਜਣੋ, ਆਰਡਰ ਕੁਆਲਿਟੀ ਤੇ ਲੇਵਾ ਪੂਰਾ, ਮੈਂ ਨਾ ਕਿ ਕਿਆ ਬਾਤਾਂ ਲਾਈ ਬੈਠੀ ਕਰਮਾਂ ਵਾਲੀ। ਤੇ ਦੂਜਾ ਸੂਆ, ਤੀਜਾ ਸੂਈ ਆ, ਮਗਰ ਵੱਛਾ, ਵੱਛੀ ਆ ਗਈ ਹਨਾ।
ਤੀਜਾ। ਹਾਂਜੀ, ਤੀਜਾ ਸੂਆ, ਵੱਛੀ। ਹਾਂਜੀ,
ਵੱਛੀ ਦੇ ਵੀ ਕਰਾਉਣੇ ਦਰਸ਼ਨ ਤੇ ਗਾਂ ਦੇ ਕਰਾਈਏ, ਤੋਰਾ ਚੈੱਕ ਕਰਾਈਏ। ਲਓ ਜੀ, ਮਿਲਕ ਮੈਨ ਵੀ ਸੱਜਣੋ ਦੇਖ ਸਕਦੇ ਜੇ। ਬਾਕੀ ਨਾੜਾਂ ਨੂੜਾਂ ਚੰਗੀਆਂ ਏ ਵੱਛੀ ਦੇ ਬਹਾਨੇ ਤੇ। ਲਓ ਜੀ, ਵੀਹ ਪਲੱਸ ਤੋਂ ਨਹੀਂ ਮਰਦੀ ਜੇ, ਬਾਈ ਕਹਿੰਦਾ ਪੱਚੀ ਕਹਿੰਦੇ ਰਹੇ ਘਰ ਵਾਲੇ।
ਘਰ ਵਾਲੇ ਪੰਜੀ ਆਂਦੇ ਵੀਹ ਕਿਲੋ ਖੁੱਲਾ ਡੁੱਲਾ।
ਥਾਣ ਬਹੁਤ ਸੋਹਣਾ ਲੱਗਾ। ਠੀਕ ਆ, ਬਾਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ। ਤੇ ਕੱਲ ਸੂਈ ਆ, ਕੱਲ ਰਾਤ ਦੀ ਸੂਈ ਸੱਜਣੋ।
ਕੱਲ ਰਾਤ ਦੀ ਸੂਈ
ਤੇ ਵਛੇ ਵੀ ਵੇਖ ਸਕਦੇ ਜੇ ਪਿਓਰ। ਲਓ ਜੀ, ਠੀਕ ਹੈ ਜੀ। ਲਓ ਜੀ, ਵੱਛੀ ਕਿੱਡੀ ਪਿਆਰੀ ਦਿੱਤੀ ਆ। ਠੀਕ ਆ, ਨਿੱਕੇ ਜਿਹੇ ਸਹਿ ਦੇ ਬੱਚੇ ਅਗੂ। ਠੀਕ ਹੈ ਜੀ, ਗਾਂ ਬਹੁਤ ਸੋਹਣੀ ਖੂਬਸੂਰਤ ਆ।
ਹੈ ਪੁੱਤ।
ਲਓ ਜੀ, ਲੈ ਚਲੋ।
ਬਾਕੀ ਘੱਟ ਤੋਂ ਘੱਟ ਜਾਇਜ਼ ਤੋਂ ਜਾਇਜ਼ ਰੇਟ ਜਿਹੜਾ ਤੁਹਾਨੂੰ sandhu badarpuria dairy farm ਤੇ ਮਿਲੂਗਾ। ਸਾਰੇ ਚੈਨਲਾਂ ਦੀ ਪ੍ਰੋਪਰ ਡਿਟੇਲ ਲੈ ਕੇ ਸਾਂਝੀ ਕਰਕੇ ਬਾਅਦ 'ਚ ਇਸ ਚੈਨਲ ਨੂੰ ਵੇਖਿਆ ਕਰੋ ਤੇ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਪਸ਼ੂ ਵਿਖਾਏ ਜਾਂਦੇ, ਖਰੀਦਦਾਰੀ ਕਰਾਈ ਜਾਂਦੀ ਆ। ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕੋਈ ਆਪਣੀ ਖਰੀਦਦਾਰੀ ਕਰਕੇ ਕੋਈ ਦੋ ਰੁਪਈਏ ਜਿਹੜੇ ਉਧਰ ਉਧਰ ਹੀ ਕਮਾਈ ਕਰ ਸਕੇ। ਬਾਈ ਸਾਰਜਨ ਦਾ ਫਿਰ ਰੇਟ ਕੀ ਰਹਿ ਗਿਆ
ਰੇਟ ਸੰਧੂ ਸਾਹਿਬ ਸੱਤਰ ਹਜ਼ਾਰ ਰੁਪਏ ਮੰਗਦੇ,
ਤੇ ਮਾਣ ਕੀ ਕਰ ਦਈਏ?
ਮਾਨ ਜਿੰਨਾ ਆਂਦੇ ਜੀ।
ਨਹੀਂ, ਖੁਸ਼ੀ ਤੁਹਾਡੀ ਤੁਹਾਡੇ ਨਾਲ ਹੀ ਆ।
ਤੁਸੀਂ ਵੀ ਰੋਜ਼ ਕੰਮ ਕਰਦੇ ਰਹਿੰਦੇ, ਵੇਖ ਲਓ ਵੀ ਜਿੰਨੇ ਦੀਆਂ ਵਹਿੜਾਂ ਵੇਚਦੀਆਂ।
ਨਹੀਂ, ਵੈੜ ਤੇਰੀ ਪੂਰੀ ਚਮਕ ਦਮਕ ਵਾਲੀ ਆ, ਰੰਗ ਢੰਗ ਵੀ ਚੰਗਾ, ਸੋਹਣੀ ਪੂਰੀ।
ਹਾਂ ਹਾਂ, ਪੈਂਹਠ ਹਜ਼ਾਰ ਦੀ ਦੇ ਦਿਆਂਗੇ ਸਾਹਿਬ।
ਪੈਂਹਠ ਦੀ ਪਹਿਲੀ ਟਾਈਮ ਵਾਵਾ ਬਾਅਦ ਵੀਡੀਓ ਪਾਈ, ਹੋਰ ਕਰੀਏ ਜੀ
ਤੁਸੀਂ ਕਰਦੇ ਹੋ ਸਾਹਿਬ, ਵੈਸੇ ਮੈਂ ਤੇ ਜਾਇਜ਼ ਜਾਇਜ਼ ਕੀਤਾ,
ਬਾਹਠ ਦੀ ਦੇ ਦਈਏ।
ਦੇ ਦਿਆਂਗੇ ਸਾਹਿਬ।
ਠੀਕ ਆ। ਲਓ ਜੀ ਸੱਜਣੋ, ਬਾਹਠ ਹਜ਼ਾਰ ਦੀ ਵੱਛੀ ਮਿਲ ਜੂਗੀ ਤੇ ਤੀਜਾ ਸੂਆ ਵਹਿੜ ਆ। ਆਖਣ ਨੂੰ ਦੂਜੇ ਵੀ ਆਖ ਕੇ ਵੇਚ ਦਈਏ, ਪਰ ਸੂਆ ਤੀਜਾ ਹੈ। ਤੇ ਬੰਦ ਲੇਵਾ ਵੇਖੋ, ਕਿਆ ਬਾਤਾਂ, ਪੂਰੀ ਨਿੱਗਰ ਬਦਾਮ ਦੀ ਗਿਰੀ ਵਰਗੀ। ਠੀਕ ਆ ਜੀ, ਤੇ ਖਰੀਦਦਾਰੀ ਜ਼ਰੂਰ ਕਰਿਓ, ਕਿਉਂਕਿ ਵੀਹ ਕਿਲੋ ਦੁੱਧ ਤੋਂ ਨਹੀਂ ਮਰਦੀ ਵੱਛੀ ਦਾ। ਆਰਡਰ ਕੁਆਲਿਟੀ ਦੇਖ ਸਕਦੇ, ਬਹੁਤ ਸੋਹਣੀ ਖੂਬਸੂਰਤ ਆ। ਦੂਜੇ ਨੰਬਰ ਤੇ ਝੋਟੀ ਸੂਈ ਆ ਤਾਜੀ ਬਿਲਕੁਲ।
ਤਾਜੀ ਜੀ।
ਕਿੰਨਵਾਂ ਸੂਆ ਆ ਗਈ ਜੀ?
ਇਹ ਤੀਜਾ ਸੂਆ ਸੂਈ ਜੇ ਵੀ ਅਜੇ।
ਚੰਗੇ ਕੁੰਡ ਕੰਡ ਲਾਈ ਬੈਠੀ ਕਰਮ ਵਾਲੀ।
ਹਾਂਜੀ, ਘਰ ਵਾਲੇ ਤਾਂ ਕਹਿੰਦੇ ਵੀ ਦੂਜਾ ਸੂਆ, ਪਰ ਨਹੀਂ, ਤੀਜੇ ਸੂਏ ਸੂਈ।
ਲਓ ਜੀ, ਲੇਵਾ ਇਹਦਾ ਵੀ ਸੱਜਣੋ ਪੂਰਾ ਓਕੇ ਰਿਪੋਰਟਾਂ ਹੈ।
ਹਾਂਜੀ,
ਤੇ ਦੁੱਧ ਮੌਕੇ ਦਾ ਕਿੰਨਾ?
ਦਸ ਕਿਲੋ ਖੁੱਲਾ ਡੁੱਲਾ, ਕੱਟਾ ਮਗਰ।
ਕੱਟਾ। ਠੀਕ, ਚਲੋ ਖੁੱਲ ਗਏ, ਤੋਰਾ ਕਰਾਈਏ ਚੈੱਕ। ਬੱਚੇ ਦੇ ਤੁਹਾਨੂੰ ਨਾਲ ਨਾਲ ਕਰਾਉਣੇ ਦਰਸ਼ਨ। ਦੂਜਾ ਸੂਆ ਸੱਜਣੋ। ਲਓ ਜੀ, ਸਿੰਗ ਕੁਆਲਿਟੀ ਦੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਜੀ। ਮਗਰੋਂ ਆਰਡਰ ਦੇਖੋ, ਕਿਆ ਬਾਤਾਂ, ਪੂਰਾ ਚੌਰਸ ਲੇਵਾ। ਲਓ ਜੀ, ਤੇ ਬੱਚਾ ਸਾਹਮਣੇ ਤੁਸੀਂ ਆ ਆ ਗਿਆ। ਤਾਜੀ ਸੂਈ ਕਿੰਨੇ ਕੁ ਦਿਨਾਂ ਦੀ ਹੋਊਗੀ?
ਇਹਨੂੰ ਸੱਤ ਦਿਨ ਹੋ ਗਏ ਸੰਧੂ ਸਾਹਿਬ ਸੂਈ।
ਅੱਛਾ, ਹਫ਼ਤਾ ਆ ਗਿਆ ਸੂਈ ਨੂੰ।
ਹਾਂਜੀ
ਠੀਕ ਹੈ ਜੀ, ਤੇ ਕਰਾਈਏ ਗਾਂ ਨੂੰ ਤੋਰਾ ਚੈੱਕ ਫਿਰ। ਲਓ ਜੀ, ਲਓ ਜੀ ਸੱਜਣੋ, ਕਰੋ ਤੋਰਾ ਚੈੱਕ। ਚੰਗੀ ਸੋਹਣੀ ਆ ਆਰਡਰ ਕੁਆਲਿਟੀ ਦੀ। ਲਓ ਜੀ, ਦਸ ਕਿਲੋ ਰੈਡੀ ਦੁੱਧ ਫਿਰ।
ਹਾਂਜੀ ਹਾਂਜੀ ਹਾਂ
ਠੀਕ ਆ ਜੀ, ਠੀਕ ਆ। ਲੇਵਾ ਬੜਾ ਸੋਹਣਾ ਲਾਈ ਬੈਠੀ ਕਰਮ ਵਾਲੀ ਹਨਾ।
ਹਾਂਜੀ।
ਠੀਕ ਆ, ਤੇ ਮੁੱਲ ਕੀ ਰਹਿ ਗਿਆ ਦਾ?
ਮੁੱਲ ਇਹਦਾ ਸਭ ਉਤਰਾਂ ਤੇ ਲੱਖ ਰੁਪਈਆ ਮੰਗਦੇ ਆ, ਪਚਾਨਵੇਂ ਹਜ਼ਾਰ ਦੀ ਦੇ।
ਅੱਛਾ ਜੀ, ਪਚਾਨਵੇਂ ਦੀ।
ਹਾਂਜੀ,
ਹੋਰ ਕਰ ਦਈਏ ਮਾਨ,
ਹੋਰ ਹਜ਼ਾਰ ਛੱਡ ਦਿਆਂਗੇ ਸਾਹਿਬ,
ਬਾਨਵੇਂ ਦੀ ਕਰ ਦਈਏ।
ਇੱਕੋ ਸੱਚਾ ਹੀ ਰੱਖਣਾ।
ਇੱਕੋ ਜਾਣ ਦੀਏ, ਕੋਈ ਗੱਲ ਨਹੀਂ।
ਠੀਕ ਹੈ ਸਾਹਿਬ ਜੀ।
ਆ ਦੁੱਧ ਦਸ ਕਿਲੋ ਕਰ ਜੂਗੀ, ਦਾ ਹੋਰ ਦੋ ਕਿਲੋ
ਹਾਂਜੀ, ਦੁੱਧ ਤੇਰਾਂ ਲੀਟਰ ਆਪਣੇ ਤੋਂ ਬੇਸ਼ੱਕ ਗਿਣ ਕੇ ਆਪੀ ਲਿਖ ਕੇ ਗਰੰਟੀ ਲੈ ਜੇ।
ਅੱਗੇ ਇਹਨਾਂ ਨੇ ਕਰ ਹੀ ਸਕਦੀ ਮੈਲਾ ਮੂਲਾ ਸੱਟ ਕੇ।
ਇਮਾਨਦਾਰੀ ਨਾਲ ਮੈਲਾ ਸੁੱਟਣਾ ਜੇ ਇਹਨੇ।
ਠੀਕ ਹੈ ਜੀ।
ਹਾਂਜੀ
ਤੇ ਹਾਂ ਸਾਹਮਣੇ ਝੋਟੀ ਜਿਹੜੀ ਉਹ ਦੇਖ ਰਹੇ ਆ, ਸੂਈ ਆ, ਘੁੰਮ ਰਹੀ।
ਹਾਂਜੀ, ਇਹਨੂੰ ਸੂਈ ਨੂੰ ਅੱਜ ਵੀਹ ਦਿਨ ਹੋ ਗਏ ਜੀ।
ਅੱਛਾ, ਇਹ ਬੜਾ ਸਿੰਘ ਰਿੰਗ ਸਿੰਘ ਲਾਈ ਬੈਠੀ ਕਰਮਾਂ ਵਾਲੀ।
ਹਾਂਜੀ, ਪਰ ਹਾਂਜੀ
ਲਓ ਜੀ, ਟਿਮਕਣੇ ਵਾਲਾ ਹੈ ਸਿੰਘ।
ਹਾਂਜੀ, ਡਰਦੀ ਆ ਥੋੜਾ ਜਿਹਾ।
ਹੂੰ, ਕੈਮਰੇ ਤੋਂ ਘਬਰਦੀ। ਖੁੱਲ ਗਈ, ਤੋਰਾ ਕਰਾਈ ਜਾਂਦਾ ਚੈੱਕ। ਇਹਦਾ ਕਿੰਨਾ ਦੁੱਧ ਪੱਕਾ ਜੀ?
ਦੁੱਧ ਸੰਧੂ ਸਾਹਿਬ ਜੇ ਤੇ ਕੋਈ ਇੱਥੇ ਮਿਣ ਕੇ ਲਿਜਾਊ ਤੇ ਗਿਆਰਾਂ ਕਿਲੋ, ਜੇ ਅਗਲਾ ਆਖੂਗਾ ਵੀ ਇਤਨਾ ਘੱਲ ਦਿਓ, ਦਸ ਕਿਲੋ ਮਿਣੀ ਜਾਵੇ ਖੁੱਲਾ ਡੁੱਲਾ।
ਅੱਛਾ, ਗਿਆਰਾਂ ਕਿਲੋ। ਅੱਛਾ, ਦਸ ਕਿਲੋ। ਪਸ਼ੂ ਐ ਕੋਕੇ ਪੀਸ ਹੀ ਕੱਢ ਕੇ ਲਿਆਂਦੇ ਹੈ। ਲਓ ਜੀ, ਪੂਰੀ ਓਕੇ ਹਨਾ।
ਹਾਂਜੀ,
ਲਓ ਜੀ,
ਮੈਨੂੰ ਥੋੜੀ ਜਿਹੀ ਡਰਦੀ ਆ।
ਸਿੰਘ ਸੁੰਗ ਬੜਾ ਸੋਹਣਾ। ਬਾਕੀ ਝੋਟੀ ਪੂਰੀ ਰਾਜੀ ਆ, ਲਹੂ ਪਿੱਤ ਚ ਆ। ਇਹਦਾ ਵੀ ਕੱਟਾ ਹੀ ਆ ਗਿਆ।
ਹਾਂਜੀ, ਇਹਦਾ ਵੀ ਕੱਟਾ ਵਾ।
ਠੀਕ ਆ। ਲਓ ਸੱਜਣੋ, ਇਹਦਾ ਬੱਚਾ ਸਾਹਮਣੇ ਆ ਦੇਖ ਰਹੇ ਜੇ, ਠੀਕ ਆ, ਕੱਟਾ ਹੀ ਆ ਗਿਆ। ਤੇ ਝੋਟੀ ਪੂਰੀ ਐ ਕਿਆ ਗਿਰੀ ਦੀ ਕਹਿ ਦਿੰਦੇ ਨਾ ਬਦਾਮ ਦੀ ਗਿਰੀ ਜਿਵੇਂ, ਉਹ ਚੀਜ਼ ਬਣੀ ਪਈ, ਪੂਰੀ ਜੰਮੀ ਪੜੀ ਆ।
ਹਾਂਜੀ, ਬਦਾਮ ਦੀ ਗਿਰੀ ਆ। ਹਾਂਜੀ, ਹਜੇ ਵੀ ਕੋਈ ਜੇ ਕੋਈ ਭੈਣ ਭਰਾ ਸਾਂਭੂਗਾ ਤੇ ਕੋਈ ਲੀਟਰ ਵੱਧ ਸਕਦੀ, ਘਟੂ ਨਾ।
ਹੂੰ, ਘਟਦੀ ਨਹੀਂ, ਵਾਧੂਗੀ ਹਨਾ।
ਹਾਂਜੀ, ਵਧੂਗੀ ਜ਼ਰੂਰ।
ਠੀਕ ਆ, ਗਿਆਰਾਂ ਕਿਲੋ ਦੁੱਧ ਮੌਕੇ ਦਾ।
ਹਾਂਜੀ, ਤੇ ਆਪਾਂ ਦਸ ਕਿਲੋ ਉਹਨਾਂ ਵੀ ਖੁੱਲਾ ਡੁੱਲਾ ਜਿਸ ਤਰ੍ਹਾਂ ਕੋਈ ਮਰਜ਼ੀ ਤੋਲ ਕੇ ਲੈ।
ਤੇ ਦੇ ਕਿੰਨੇ ਦਈਏ?
ਪਚਾਨਵੇਂ ਦੀ ਦੇ ਦਿਆਂਗੇ ਸਾਹਿਬ।
ਪਚਾਨਵੇਂ ਦੀ ਕਰ ਦਈਏ ਮਾਨਤਾ ਨਾ।
ਹਾਂਜੀ,
ਇੱਕੋ ਸੱਚਾ ਰੱਖ ਲਓ, ਜਿਵੇਂ ਇੱਟਾਂ ਇੱਟਾਂ ਪਾਉਣ ਵਾਲੇ ਨਹੀਂ ਇੱਕੋ ਰੱਖਦੇ, ਇੱਕੋ ਸੱਚਾ ਹੀ ਕਰ ਲਓ।
ਹੈਂ, ਇਹ ਤੇ ਜਿਸ ਤਰ੍ਹਾਂ ਦੇ ਫਿਰ ਦੋ ਦੋ ਸੌ ਵੀ ਰਲਦੇ ਆ ਮਾਂ।
ਅੱਛਾ, ਠੀਕ ਆ,
ਹੈਂ, ਚਲੋ ਜੀ, ਤੁਸੀਂ ਖੁਸ਼ ਚਾਹੀਦੇ।
ਠੀਕ ਆ।
ਹਾਂ
ਬਾਕੀ ਸੀਲ ਬੜੀ ਆ ਨਾ।
ਹਾਂਜੀ,
ਲਓ ਜੀ, ਕਿਆ ਬਾਤ ਆ, ਨਾਲ ਹੀ ਪੂਛ ਚੁੱਕ ਲਈ ਆ। ਸਮਾਂ ਕਿੰਨਾ ਹੈਗਾ ਨੋਟ ਕਰਾ ਦਈਏ ਭੈਣ ਭਰਾਵਾਂ ਨੂੰ, ਆਰਡਰ ਕੁਆਲਿਟੀ ਦਾ ਹਿਸਾਬ ਨਾਲ ਪਤਾ ਲੱਗ ਜੂ ਕਿ ਇੰਨਾ ਸਮਾਂ ਆ ਗਿਆ। ਫੋਨ ਕੱਢ ਕੇ ਮੜਿਆ ਵਿਖਾਈਏ ਟਾਈਮ।
ਇਹ ਹਾਂਜੀ, ਮੋਬਾਈਲ ਮੇਰਾ ਆਵੇ ਪਿਆ ਸਾਹਿਬ।
ਆ ਮੋਬਾਈਲ ਫੜਿਓ।
ਹਾਂਜੀ
ਹਾਂਜੀ, ਬਾਰਾਂ ਵੱਜ ਕੇ ਚੁਤਾਲੀ ਮਿੰਟ ਹੋ ਗਏ ਸੱਜਣੋ, ਬਾਰਾਂ ਇੱਕ ਦਾ ਟਾਈਮ ਹੋ ਚੱਲਿਆ ਜੇ।
ਹਾਂਜੀ,
ਤੇ ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ, ਹੋਰ ਡੰਗਰ ਸ਼ਾਮ ਨੂੰ ਕਿੰਨੇ ਕੁ ਬਣਨੇ ਆ, ਕਿਉਂਕਿ ਕਿੰਨੇ ਤੋਂ
ਬਾਕੀ ਸੰਧੂ ਸਾਹਿਬ ਕੋਈ ਇਹ ਨਹੀਂ ਆ ਸਕਦਾ ਪੰਜ ਵਜੇ ਦੀਆਂ ਚੋਈਆਂ ਹੈ ਜਾਂ ਸਾਢੇ ਪੰਜ ਦੀਆਂ ਚੋਈਆਂ ਹੈ, ਸਾਢੇ ਛੇ ਵਜੇ ਡੰਗਰਾਂ ਦੀ ਚਵਾਈ ਹੋਈ ਆ।
ਹਾਂ ਕਿੰਨੇ? ਅੱਛਾ ਜੀ, ਇਹ ਤੇ ਫੱਟੇ ਲਾ ਜਾਣਗੀਆਂ।
ਹਾਂਜੀ ਹਾਂਜੀ
ਲਓ ਜੀ ਸੱਜਣੋ, ਵਾਕਿਆ ਹੀ ਗੱਲ ਵੀਰ ਦੀ ਸਹੀ ਆ। ਥਣਾ ਥੁਣਾ 'ਚ ਡੰਗਰ ਪਸ਼ੂ ਆਇਆ ਹੁੰਦਾ, ਮਾਸਾ ਕੀ ਡੋਕਾ ਨਹੀਂ ਹੈਗਾ ਤੇ ਪਸ਼ੂ ਦੁਧਾਰੂ ਆ ਵੀਰ ਦੇ ਸਾਰੇ ਹੀ, ਠੀਕ ਆ।
ਹਾਂਜੀ, ਇਸ ਤਰ੍ਹਾਂ
ਐ ਬਿਲਕੁਲ ਨੁੱਚੜੀਆਂ ਪਈਆਂ। ਤੇ ਟਾਈਮ ਇੱਕ ਵੱਜਾ ਤੇ ਜੇ ਸ਼ਾਮ ਦੇ ਛੇ ਵੱਜਣੇ ਕਦੋਂ, ਸਾਢੇ ਛੇ ਹੋਣੇ ਆ। ਤੇ ਆਹ ਪੀਸ ਕਿਥੋਂ ਚੁਣਵਾਇਆ ਕੱਢ ਲੈਂਦਾ, ਇਹ ਤਿਆਰ ਹੈ ਜਲਦੀ।
ਇਹ ਵੀ ਹਾਂਜੀ ਤਿਆਰ ਨੇ, ਹਫਤਾ ਲੈਣਾ ਸੰਧੂ ਸਾਹਿਬ, ਦਸ ਲੈ ਜੇ ਅੱਠ ਲੈ ਜੇ।
ਲਓ ਜੀ, ਅੱਠ ਦਸ ਦਿਨ ਲੈਂਦੀ ਆ।
ਹਾਂਜੀ, ਲੈਂਦੀ ਆ।
ਬਾਕੀ ਭਰਪੂਰ ਦੀ ਓਕੇ ਰਿਪੋਰਟ ਆ, ਗਰੰਟੀ ਫੁੱਲ ਹੈ ਸੱਜਣੋ।
ਮੈਂ ਨਾ ਵੀ ਲਿਖ ਕੇ ਦੇ ਦਿਆਂਗੇ।
ਪੇਠ ਪੂੜਾ ਦੇਖ ਸਕਦੇ ਕਿੱਡਾ ਚੌੜਾ ਹੈ। ਤੇ ਝੋਟੀ ਇਹ ਵੀ ਪਹਿਲਣ ਪਲੂਣ।
ਪਹਿਲੇ ਸੂਏ। ਹਾਂ, ਆ ਜਾ ਪੁੱਤਰ।
ਲਓ ਜੀ, ਤੋਰਿਓ ਇੱਕੋ ਮਗਰੋਂ। ਲਓ ਜੀ, ਲਓ, ਸਿੰਘ ਕਿੱਥੇ ਲਾਈ ਬੈਠੀ, ਕੋਕੇ ਜੜੀ ਬੈਠੀ ਸੱਜਣੋ।
ਲੈ।
ਲਓ ਜੀ, ਇਹ ਮੇਲਿਆਂ ਵਾਲੀ ਝੋਟੀ ਆ, ਤੋਰਾ ਵੇਖ ਭਲਵਾਨਾਂ ਵਰਗਾ, ਕਿਆ ਬਾਤਾਂ। ਦੁੱਧ ਚਵਾਜੂ ਚੰਗਾ ਹੈ ਝੋਟੀ, ਹਨਾ?
ਦੁੱਧ ਜੀ ਘਰ ਵਾਲੇ ਆਂਦੇ ਸੀ ਵੀ ਸਾਡੀ ਪਹਿਲਣ ਝੋਟੀ ਤੇਰਾਂ ਲੀਟਰ ਦੁੱਧ ਭਰੂਗੀ।
ਭਾਜੂਗੀ ਜੱਡੀ ਚੌੜੀ ਚੂੜੀ ਆ ਨਾ ਝੋਟੀ, ਫੇਸ ਕੁਆਲਿਟੀ ਵੇਖ ਹਰਿਆਣੇ ਵਾਲੀ ਝੋਟੀ ਨਰੀ ਭੁਲੇਖਾ ਪਾਉਂਦੀ ਆ। ਬਾਕੀ ਤੋਰਾ ਚੰਗਾ, ਤੁਰਦੀ ਭਲਵਾਨਾਂ ਕੂ ਆ ਪੂਰੀ ਆ, ਬਣ ਕੇ ਫਸ ਕੇ ਸੂਗੀ। ਲਓ ਜੀ।
ਦਿਨ ਦਸ ਲੈ ਜੇ, ਬਾਰਾਂ ਲੈ ਜੇ, ਇੰਨੇ ਦਿਨ ਲੈ ਜੇ।
ਹੂੰ ਅੱਛਾ ਜੀ।
ਹਾਂਜੀ।
ਲਓ ਜੀ, ਸੂੰਦੀ ਨਹੀਂ ਅਜੇ। ਬਾਕੀ ਥਣ ਕੱਲਾ ਕੱਲਾ ਮੈਂ ਕਰੀ ਬੈਠੀ ਕਰਮਾਂ ਵਾਲੀ। ਤੇ ਕੀ ਰਹਿ ਗਈ ਇਹਦੀ ਕੀਮਤ?
ਇਹਦੀ ਕੀਮਤ ਸੰਧੂ ਸਾਹਿਬ ਇੱਕ ਵੀਹ,
ਅੱਛਾ, ਕਿੰਨੇ ਦੀ ਦੇ ਦਈਏ?
ਇੱਕ ਪੰਦਰਾਂ ਦੀ ਦੇ ਦਿਆਂਗੇ।
ਇੱਕ ਪੰਦਰਾਂ ਦੀ ਹੋ ਜੂ ਥੋੜਾ ਬਹੁਤਾ ਮਾਨ ਹੋਰ
ਹਾਂਜੀ, ਕਰ ਲਓ ਸਾਹਿਬ, ਤੁਹਾਨੂੰ ਖੁਸ਼ ਕਰਨਾ।
ਖੁਸ਼ ਕਰ ਦਈਏ।
ਤੁਸੀਂ ਆਂਦੇ ਚਿਰ ਬਾਅਦ ਪਾਈ ਆ, ਉਸ ਤਰ੍ਹਾਂ ਨੇ ਮੈਨੂੰ ਤਾਂ ਮੌਕਾ ਹੀ ਨਹੀਂ ਮਿਲਦਾ ਵੀਡੀਓ ਪਾਉਣ ਦਾ।
ਪੰਜ ਛੱਡ ਦਈਏ, ਪੰਜ ਛੱਡ ਦਈਏ,
ਧੱਕਾ ਏ,
ਥਾਪੀ ਮਾਰ ਦੇ।
ਜਾਣ ਦਈਏ, ਮਾਰ ਦੇ ਥਾਪੀ।
ਧੱਕਾ ਹੋ ਜਾਣਾ।
ਥਾਪੀ ਵੱਜ ਗਈ, ਦਸ ਦੀ ਵੱਜ ਗਈ,
ਆਓ ਮਗਰਲਾ ਭਲਵਾਨ ਮਾਰ ਲਿਆ, ਤੂੰ ਵੀ ਮਾਰ ਦੇ।
ਚਲੋ ਖੁਸ਼ ਰਹੋ ਸੰਧੂ ਸਾਹਿਬ।
ਇੱਕ ਦਸ ਦੀ ਥਾਪੀ ਵੱਜ ਗਈ।
ਅੱਛਾ, ਵੱਜ ਗਈ।
ਹਾਂ, ਵੱਜ ਗਈ ਥਾਪੀ, ਇੱਕ ਦਸ ਦੀ।
ਲਓ ਜੀ ਸੱਜਣੋ, ਥਾਪੀਆਂ ਵੱਜ ਗਈਆਂ ਤੇ ਜਿਹੜਾ ਆਜੂ ਉਹ ਮੇਲਾ ਲੁੱਟ ਲੂ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ। ਪੀਸ ਚੰਗੇ ਸਾਰੇ ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਲੈ ਗਿਆ ਸੋ ਲੈ।